ਅੱਜ ਠੰਡ ਬਹੁਤ ਆ।
ਹਾਂ, ਠੰਡ ਤਾਂ ਹੈ।
ਦਿਲ ਕਰਦਾ ਮੱਛੀ ਖਾਈ ਜਾਏ।
ਖਾ ਲਓ ਫਿਰ।
ਉਹ ਪਰ ਇਹ ਤਾਰੀ ਮੱਛੀ ਵਾਲਾ 500 ਰੁਪਏ ਦੀ ਇੰਨੀ ਕੁ ਮੱਛੀ ਦਿੰਦਾ, ਜਿੰਨੇ ਨੂੰ ਸਵਾਦ ਆਉਣ ਲੱਗਦਾ ਓਨੇ ਨੂੰ ਮੱਛੀ ਮੁੱਕ ਜਾਂਦੀ ਹੈ।
ਉਹ ਤੁਸੀਂ ਤਾਰੀ ਤੋਂ ਲੈ ਕੇ ਕਿਉਂ ਆਉਂਦੇ ਆ? ਘਰ ਬਣਾਓ। ਨਾਲੇ ਰੋਪੜ ਦਾ ਮੱਛੀ ਹੈ ਬੜੀ ਮਸ਼ਹੂਰ, 200 ਰੁਪਏ ਦੀ ਕਿਲੋ ਆ ਜਾਂਦੀ ਹੈ।
ਅੱਛਾ, ਉਹ ਪਰ ਯਾਰ ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ।
ਉਹ ਚ ਕੋਈ ਰੌਕਟ ਸਾਇੰਸ ਹੈ? ਆ ਚੱਕੋ ਕਾਗਜ਼ ਪੈਨ, ਮੈਂ ਲਿਖਾ ਦਿੰਦਾ।
ਅੱਛਾ, ਚੱਲ ਦੱਸ ਫਿਰ।
ਪਹਿਲਾਂ ਲਸਣ, ਅਦਰਕ, ਪਿਆਜ਼ ਦਾ ਪੇਸਟ ਬਣਾਓ।
ਠੀਕ ਹੈ।
ਉਹਨੂੰ ਪਹਿਲਾਂ ਨਮਕ ਵਾਲੇ ਪਾਣੀ 'ਚ ਪਾ ਦਿਓ।
ਭਾਜੀ, ਉਹ ਲਸਣ ਅਦਰਕ ਦਾ ਪੇਸਟ ਘੁਲ ਨਹੀਂ ਜਾਊਗਾ ਪਾਣੀ 'ਚ?
ਉਹ ਭਾਜੀ, ਮੱਛੀ ਨੂੰ ਪਾਣਾ।
ਅੱਛਾ ਅੱਛਾ, ਮੱਛੀ ਨੂੰ ਪਾਣਾ, ਠੀਕ ਹੈ। ਇਹ ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹ 'ਚ ਕਾਲਾ ਨਮਕ, ਚਿੱਟਾ ਨਮਕ, ਕਾਲੀ ਮਿਰਚ, ਲਾਲ ਮਿਰਚ, ਹਰੀ ਮਿਰਚ।
ਉਹ ਭਾਜੀ, ਹੌਲੀ ਹੌਲੀ, ਮੈਂ ਲਿਖਣਾ ਵੀ ਹੈ।
ਅੱਛਾ ਲਿਖੋ, ਕਾਲਾ ਨਮਕ, ਚਿੱਟਾ ਨਮਕ, ਕਾਲੀ ਮਿਰਚ, ਲਾਲ ਮਿਰਚ, ਹਰੀ ਮਿਰਚ, ਦੇਗੀ ਮਿਰਚ।
ਹਾਂਜੀ, ਇਹ ਕਿੰਨੇ ਕਿੰਨੇ ਪਾਣੀ ਆ?
ਉਹ ਚਮਚ ਚਮਚ ਪਾ ਲਿਓ ਯਾਰ।
ਚਲੋ ਠੀਕ ਹੈ ਜੀ, ਚਮਚਾ ਚਮਚਾ। ਉਸ ਤੋਂ ਬਾਅਦ?
ਉਹ ਦਹੀਂ ਵੀ ਪਾਣੀ ਆ ਉਹ 'ਚ।
ਭਾਜੀ, ਨਾਲੇ ਕਹਿੰਦੇ ਦਹੀਂ ਔਰ ਮੱਛੀ ਖਾਏ ਤੇ ਫੁਲਵੈਰੀ ਹੋ ਜਾਂਦੀ ਹੈ।
ਉਹ ਭਾਜੀ, ਦੁੱਧ ਨਾਲ ਹੁੰਦੀ ਹੈ, ਦਹੀਂ ਨਾਲ ਥੋੜਾ ਹੁੰਦੀ ਹੈ।
ਚਲੋ ਠੀਕ ਹੈ।
ਉਸ ਤੋਂ ਬਾਅਦ ਹੀ ਆਂਡਾ ਪਾਣਾ।
ਆਂਡਾ? ਮੱਛੀ 'ਚ ਆਂਡਾ?
ਉਹ ਭਾਜੀ ਪੈਂਦਾ ਹੈ, ਤੁਸੀਂ ਲਿਖੋ ਯਾਰ।
ਹਾਂ, ਪੈਂਦਾ ਪੈਂਦਾ। ਉਸ ਤੋਂ ਬਾਅਦ?
ਹੁਣ ਇਹ ਸਾਰੇ ਮਸਾਲੇ ਨੂੰ ਸਾਈਡ ਤੇ ਰੱਖ ਦਿਓ।
ਉਹ ਭਾਜੀ, ਜੇ ਸਾਈਡ ਪਰੇ ਰੱਖਣਾ ਸੀ ਤਾਂ ਇੰਨੀ ਮਿਹਨਤ ਕਾਹਤੇ ਕਰਾਈ ਸੀ?
ਮੈਂ ਕੋਈ ਚੱਕ ਕੇ ਮਾਰਨਾ ਸਾਲੇ।
ਨਹੀਂ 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 ਨਹੀਂ, ਰੱਖਤਾ ਰੱਖਤਾ ਰੱਖਤਾ, ਅੱਗੇ ਦੱਸੋ, ਅੱਗੇ ਦੱਸੋ।
ਉਹ ਹੁਣ ਮੱਛੀ ਨੂੰ ਪਾਣੀ ਚੋਂ ਕੱਢੋ।
ਵੀਰੇ, ਬੁਰਾ ਨਾ ਮੰਨੀਂ, ਉਹ ਭਾਈ ਨੇ ਮੱਛੀ ਪਾਣੀ ਤੋਂ ਕੱਢ ਕੇ ਕੱਟ ਕੇ ਮੈਨੂੰ ਦਿੱਤੀ ਸੀ।
ਉਹ ਭਰਾਵਾ, ਜਿਹੜੇ ਨਮਕ ਵਾਲੇ ਪਾਣੀ 'ਚ ਪਾਈ ਸੀ ਉਹ ਚੋਂ ਕੱਢਣੀ ਹੈ।
ਹਾਂ, ਪਾਈ ਸੀ, ਪਾਈ ਸੀ, ਪਾਈ ਸੀ, ਕੱਢਤੀ ਕੱਢਤੀ, ਅੱਗੇ ਦੱਸੋ। ਹਾਂ।
ਮੱਛੀ ਨੂੰ ਮਸਾਲਿਆਂ 'ਚ ਮਿਕਸ ਕਰਕੇ ਅੱਧੇ ਘੰਟੇ ਵਾਸਤੇ ਰੱਖ ਦਿਓ। ਕੜਾਹੀ 'ਚ ਤੇਲ ਪਾਓ, ਮੈਰੀਨੇਟ ਕੀਤੀ ਹੋਈ ਮੱਛੀ ਤੇਲ ਦੇ ਵਿੱਚ ਪਾਓ, ਬਣਾਓ ਤੇ ਨਜ਼ਾਰੇ ਲਓ।
ਲੋ, ਬਸ ਇੰਨੀ ਕੁ ਗੱਲ ਹੈ, ਇਹ ਚ ਕਿਆ ਔਖਾ ਦਾ ਹੈਂ।
ਬੱਲੀ, ਇੰਨੀ ਠੰਡ 'ਚ ਬਾਹਰ ਕਦੇ ਬੈਠਾ?
ਦਰਅਸਲ ਤੇਰੀ ਭਰਜਾਈ ਨੇ ਮੈਨੂੰ ਬਾਹਰ ਕੱਢਤਾ।
ਬਾਹਰ ਕਿਉਂ ਕੱਢਤਾ?
ਉਹ ਮੈਂ ਮੱਛੀ ਬਣਾ ਰਿਹਾ ਸੀ ਨਾ।
ਭਰਜਾਈ ਨੂੰ ਮੱਛੀ ਤੋਂ ਪਰਹੇਜ਼ ਹੋਣਾ ਹਨਾ?
ਨਹੀਂ, ਮੇਰੇ ਤੋਂ ਮੱਛੀ ਬਣੀ ਨਹੀਂ ਹੈ।
ਅੱਛਾ,
ਚੰਨਣ ਨੇ ਜਿੱਦਾਂ ਕਿਹਾ ਸੀਗਾ, ਮੈਂ ਮਸਾਲਾ ਵੀ ਉਦਾਂ ਹੀ ਲਾਇਆ, ਤੇਲ 'ਚ ਵੀ ਪਾਈ ਰੱਖੀ, ਘੰਟਾ ਪਈ ਰਹੀ ਤੇਲ 'ਚ, ਫਿਰ ਵੀ ਬਣੀ ਨਹੀਂ।
ਤੇਰੀ ਗੱਲ ਦੱਸ, ਤੂੰ ਥੱਲੇ ਗੈਸ ਬਾਲੀ ਸੀ?
ਗੈਸ ਥੋੜੀ ਬਾਲਣੀ ਸੀ, ਰੈਸਿਪੀ ਮੇਰੇ ਕੋਲ ਹੈ। ਚੰਨਣ ਨੇ ਇਹ 'ਚ ਕਿੱਥੇ ਲਿਖਿਆ ਗੈਸ ਬਾਲਣੀ ਹੈ?
ਐਂ ਕਰ, ਇਹਨੂੰ ਜੇਬ 'ਚ ਪਾ। ਭਰਜਾਈ ਨੇ ਤੈਨੂੰ ਮਾਰਿਆ ਵੀ ਹੋਣਾ।
ਮਾਰਿਆ ਤਾਂ ਹੈ।
ਉਹ ਮੱਛੀ ਵਾਲਾ ਤੇਲ ਬਚਿਆ ਵੇ?
ਹਾਂ ਹਾਂ।
ਐਂ ਕਰੀ, ਉਹਦੇ ਨਾਲ ਨਾ ਮਾਲਿਸ਼ ਕਰ ਲਈ, ਆਰਾਮ ਮਿਲੂਗਾ।
ਅੱਛਾ।